ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਾਡੇ ਚੈਨਲ ਤੇ ਸਵਾਗਤ ਹੈ ਜੀ। ਨੰਬਰ 1, ਸਾਹ ਫੁੱਲਣ ਦੀ ਸਮੱਸਿਆ ਹੈ ਤਾਂ ਦਹੀਂ ਦੀ ਕੜ੍ਹੀ ਵਿੱਚ ਥੋੜ੍ਹਾ ਜਿਹਾ ਦੇਸੀ ਘਿਓ ਮਿਲਾ ਕੇ ਖਾਓ। ਇਸ ਨਾਲ ਤੁਹਾਨੂੰ ਬਹੁਤ ਜ਼ਿਆਦਾ ਆਰਾਮ ਮਿਲੇਗਾ। ਨੰਬਰ 2, ਨਿੰਬੂ ਦਾ ਛਿਲਕਾ ਪੀਸ ਕੇ ਉਸ ਦਾ ਲੇਪ ਬਣਾ ਕੇ ਸਿਰ 'ਤੇ ਲਗਾਉਣ ਨਾਲ ਮਾਈਗ੍ਰੇਨ ਦੀ ਸਮੱਸਿਆ ਠੀਕ ਹੋ ਜਾਂਦੀ ਹੈ। ਨੰਬਰ 3, ਸਵੇਰ ਦਾ ਖਾਣਾ ਪੇਟ ਭਰ ਕੇ ਖਾਣਾ ਚਾਹੀਦਾ ਹੈ ਅਤੇ ਦੁਪਹਿਰ ਦਾ ਖਾਣਾ ਸਵੇਰ ਨਾਲੋਂ ਹਲਕਾ ਕਰਨਾ ਚਾਹੀਦਾ ਹੈ ਅਤੇ ਰਾਤ ਦਾ ਖਾਣਾ ਭੁੱਖ ਰੱਖ ਕੇ ਖਾਣਾ ਚਾਹੀਦਾ ਹੈ। ਨੰਬਰ 4, ਜਿਨ੍ਹਾਂ ਬੱਚਿਆਂ ਦੀ ਲੰਬਾਈ ਘੱਟ ਹੁੰਦੀ ਹੈ ਅਤੇ ਸਰੀਰ ਵੀ ਕਮਜ਼ੋਰ ਹੈ, ਉਹਨਾਂ ਨੂੰ ਰੋਜ਼ਾਨਾ ਪਪੀਤਾ ਖਵਾਓ। ਨੰਬਰ 5, ਪਾਣੀ ਵਿੱਚ 5 ਅੰਜੀਰਾਂ ਪਾ ਕੇ ਉਹਨਾਂ ਨੂੰ ਉਬਾਲ ਲਓ। ਇਸ ਪਾਣੀ ਨੂੰ ਛਾਣ ਕੇ ਸਵੇਰੇ ਸ਼ਾਮ ਪੀਓ। ਇਸ ਨਾਲ ਸਰਦੀ ਜ਼ੁਕਾਮ ਬਿਲਕੁਲ ਠੀਕ ਹੋ ਜਾਵੇਗਾ। ਨੰਬਰ 6, ਖੜ੍ਹੇ ਹੋ ਕੇ ਕੋਈ ਵੀ ਚੀਜ਼ ਨਹੀਂ ਖਾਣੀ ਚਾਹੀਦੀ। ਇਸ ਨਾਲ ਪੇਟ ਅਤੇ ਦਿਲ ਦੀ ਸਮੱਸਿਆ ਦਾ ਖਤਰਾ ਰਹਿੰਦਾ ਹੈ। ਨੰਬਰ 7, ਜੇਕਰ ਆਪ ਵੀ ਨਿਯਮਤ ਰੂਪ ਵਿੱਚ ਭੋਜਨ ਦੇ ਨਾਲ ਹਰੀ ਮਿਰਚ ਦਾ ਸੇਵਨ ਕਰਦੇ ਹੋ ਤਾਂ ਇਸ ਨਾਲ ਤੁਹਾਡੇ ਚਿਹਰੇ 'ਤੇ ਨਿਖਾਰ ਵੱਧਦਾ ਹੈ ਅਤੇ ਚਿਹਰੇ ਦੇ ਦਾਗ ਧੱਬੇ ਵੀ ਦੂਰ ਹੋਣ ਲੱਗ ਜਾਂਦੇ ਹਨ। ਨੰਬਰ 8, ਹਰੇ ਰੰਗ ਦੀਆਂ ਚੀਜ਼ਾਂ ਦੇਖਣ ਨਾਲ ਤੁਹਾਡੀ ਨਜ਼ਰ ਤੇਜ਼ ਹੁੰਦੀ ਹੈ। ਨੰਬਰ 9, ਜਿਨ੍ਹਾਂ ਘਰਾਂ ਵਿੱਚ ਔਰਤਾਂ ਜ਼ਿਆਦਾ ਬੋਲਦੀਆਂ ਹਨ ਅਤੇ ਲੜਾਈ ਝਗੜੇ ਜ਼ਿਆਦਾ ਕਰਦੀਆਂ ਹਨ, ਇਹਨਾਂ ਘਰਾਂ ਵਿੱਚ ਖੁਸ਼ੀਆਂ ਘੱਟ ਅਤੇ ਗਮ ਬਹੁਤ ਜ਼ਿਆਦਾ ਆਉਂਦੇ ਹਨ। ਨੰਬਰ 10, ਫਟੇ ਹੋਏ ਬੁੱਲ੍ਹਾਂ 'ਤੇ ਕਰੇਲੇ ਦਾ ਪਾਣੀ ਲਗਾਉਣ ਨਾਲ ਬੁੱਲ੍ਹ ਬਹੁਤ ਜਲਦ ਠੀਕ ਹੋ ਜਾਂਦੇ ਹਨ। ਨੰਬਰ 11, ਵਾਲ ਝੜਨ ਦੀ ਸਮੱਸਿਆ ਹੈ ਤਾਂ ਕਲੌਂਜੀ ਦਾ ਪਾਣੀ ਸਿਰ ਉੱਪਰ ਲਗਾਓ। ਇਸ ਨਾਲ ਵਾਲ ਝੜਨ ਦੀ ਸਮੱਸਿਆ ਖਤਮ ਹੋ ਜਾਵੇਗੀ। ਨੰਬਰ 12, ਜੋ ਵਿਅਕਤੀ ਲਗਾਤਾਰ ਇੱਕ ਹਫ਼ਤੇ ਤੱਕ ਊਠਣੀ ਦਾ ਦੁੱਧ ਪੀ ਲਏ ਤਾਂ ਉਸ ਦੀ ਚਰਬੀ ਬਹੁਤ ਹੀ ਜਲਦ ਪਿਘਲਣੀ ਸ਼ੁਰੂ ਹੋ ਜਾਵੇਗੀ। ਨੰਬਰ 13, ਜੇਕਰ ਤੁਹਾਨੂੰ ਭੁੱਖ ਨਾ ਲੱਗਣ ਦੀ ਸਮੱਸਿਆ ਹੈ ਤਾਂ ਇੱਕ ਗਲਾਸ ਗਰਮ ਪਾਣੀ ਵਿੱਚ ਕਾਲੀ ਮਿਰਚ, ਨਮਕ ਅਤੇ ਨਿੰਬੂ ਦਾ ਰਸ ਮਿਲਾ ਕੇ ਪੀਓ। ਇਸ ਨਾਲ ਤੁਹਾਨੂੰ ਭੁੱਖ ਲੱਗਣੀ ਸ਼ੁਰੂ ਹੋ ਜਾਵੇਗੀ। ਨੰਬਰ 14, ਰੋਜ਼ਾਨਾ ਸਵੇਰੇ ਬਾਸੀ ਮੂੰਹ ਗੁਲਾਬ ਦੀ ਖੁਸ਼ਬੂ ਸੁੰਘਣ ਨਾਲ ਸਰੀਰ ਤਰੋ-ਤਾਜ਼ਾ ਤੇ ਜਵਾਨ ਰਹਿੰਦਾ ਹੈ।
ਨੰਬਰ 15, ਗੋਡਿਆਂ ਦੇ ਭਾਰ ਜ਼ਿਆਦਾ ਦੇਰ ਤੱਕ ਬੈਠਣ ਨਾਲ ਅਤੇ ਕੰਮ ਕਰਨ ਨਾਲ ਗੋਡੇ ਬਹੁਤ ਜਲਦ ਕਮਜ਼ੋਰ ਹੋਣ ਲੱਗ ਜਾਂਦੇ ਹਨ। ਨੰਬਰ 16, ਟਮਾਟਰ ਦਾ ਤੁਹਾਡੇ ਖਾਣੇ ਵਿੱਚ ਜ਼ਿਆਦਾ ਇਸਤੇਮਾਲ ਕਰਨ ਨਾਲ ਗੁਰਦੇ ਦੀ ਪੱਥਰੀ ਅਤੇ ਪਿਸ਼ਾਬ ਦੀ ਇਨਫੈਕਸ਼ਨ ਹੋਣ ਦਾ ਖਤਰਾ ਬਣਿਆ ਰਹਿੰਦਾ ਹੈ। ਨੰਬਰ 17, ਜੇਕਰ ਸਬਜ਼ੀ ਵਿੱਚ ਨਮਕ ਜ਼ਿਆਦਾ ਪੈ ਗਿਆ ਹੈ ਤਾਂ ਇਸ ਵਿੱਚ ਇੱਕ ਕੱਚਾ ਆਲੂ ਛਿੱਲ ਕੇ ਪਾ ਦਿਓ। ਇਸ ਨਾਲ ਉਹ ਐਕਸਟਰਾ ਨਮਕ ਸੋਖ ਲਵੇਗਾ। ਨੰਬਰ 18, ਜੇਕਰ ਤੁਸੀਂ ਆਪਣੇ ਖਾਣੇ ਵਿੱਚ ਦੇਸੀ ਘਿਓ ਦਾ ਇਸਤੇਮਾਲ ਕਰਦੇ ਹੋ, ਇਸ ਨਾਲ ਤੁਹਾਡੇ ਸਰੀਰ ਵਿੱਚ ਤਾਕਤ ਅਤੇ ਮਜ਼ਬੂਤੀ ਬਣੀ ਰਹਿੰਦੀ ਹੈ ਅਤੇ ਸਰੀਰ ਦਾ ਦਰਦ ਵੀ ਦੂਰ ਹੋ ਜਾਂਦਾ ਹੈ। ਨੰਬਰ 19, ਚਿਹਰੇ 'ਤੇ ਟਮਾਟਰ ਦਾ ਰਸ ਲਗਾਉਣ ਨਾਲ ਚਿਹਰੇ 'ਤੇ ਗਲੋ ਆ ਜਾਂਦਾ ਹੈ ਅਤੇ ਟਮਾਟਰ ਦੇ ਦੋ ਹਿੱਸੇ ਕਰਕੇ ਤੇ ਟਮਾਟਰ ਉੱਪਰ ਚੀਨੀ ਲਗਾ ਕੇ ਚਿਹਰੇ 'ਤੇ ਸਕਰੱਬ ਕਰਨ ਨਾਲ ਡੈੱਡ ਸਕਿਨ ਬਾਹਰ ਨਿਕਲ ਜਾਂਦੀ ਹੈ ਅਤੇ ਚਿਹਰਾ ਚਮਕਦਾਰ ਬਣ ਜਾਂਦਾ ਹੈ। ਨੰਬਰ 20, ਡਬਲ ਰੋਟੀ ਨੂੰ ਦੁੱਧ ਦੇ ਨਾਲ ਖਾਣ ਨਾਲ ਕਮਜ਼ੋਰ ਸਰੀਰ ਵਿੱਚ ਵੀ ਤਾਕਤ ਬਣੀ ਰਹਿੰਦੀ ਹੈ। ਨੰਬਰ 21, ਜੇਕਰ ਤੁਹਾਨੂੰ ਡਿਪਰੈਸ਼ਨ ਦੀ ਸਮੱਸਿਆ ਹੈ ਤਾਂ ਨੱਕ 'ਤੇ ਤੇਲ ਲਗਾ ਕੇ ਮਸਾਜ ਕਰਨ ਨਾਲ ਡਿਪਰੈਸ਼ਨ ਘੱਟ ਹੋ ਜਾਂਦਾ ਹੈ। ਨੰਬਰ 22, ਸੇਬ ਖਾਣ ਤੋਂ ਤੁਰੰਤ ਬਾਅਦ ਪਾਣੀ ਕਦੇ ਵੀ ਨਹੀਂ ਪੀਣਾ ਚਾਹੀਦਾ। ਇਸ ਨਾਲ ਤੁਹਾਨੂੰ ਗਲੇ ਦੇ ਕੈਂਸਰ ਦੀ ਸਮੱਸਿਆ ਦਾ ਖਤਰਾ ਹੋ ਸਕਦਾ ਹੈ। ਨੰਬਰ 23, ਸਵੇਰੇ ਖਾਲੀ ਪੇਟ ਪਾਣੀ ਵਿੱਚ ਪੁਦੀਨਾ ਪਾ ਕੇ ਪੀਣ ਨਾਲ ਚਿਹਰੇ ਦੀਆਂ ਝੁਰੜੀਆਂ ਅਤੇ ਦਾਗ ਧੱਬੇ ਦੂਰ ਹੋ ਜਾਂਦੇ ਹਨ। ਨੰਬਰ 24, ਰਾਤ ਨੂੰ ਸੌਣ ਤੋਂ ਪਹਿਲਾਂ ਅੱਧਾ ਚਮਚ ਸੁੱਕਾ ਧਨੀਆ ਪਾਣੀ ਵਿੱਚ ਭਿਉਂ ਦਿਓ ਅਤੇ ਸਵੇਰੇ ਉੱਠ ਕੇ ਇਸ ਪਾਣੀ ਨੂੰ ਛਾਣ ਕੇ ਪੀ ਲਓ। ਇਸ ਨਾਲ ਪੀਰੀਅਡ ਦੀ ਸਾਰੀ ਸਮੱਸਿਆ ਦੂਰ ਹੋ ਜਾਂਦੀਆਂ ਹਨ ਅਤੇ ਕਬਜ਼ ਦੀ ਸਮੱਸਿਆ ਵੀ ਦੂਰ ਹੁੰਦੀ ਹੈ। ਨੰਬਰ 25, ਕੁਝ ਦਿਨਾਂ ਤੱਕ ਨਹਾਉਣ ਤੋਂ ਪਹਿਲਾਂ ਰੋਜ਼ਾਨਾ ਸਿਰ 'ਤੇ ਪਿਆਜ਼ ਦਾ ਪੇਸਟ ਲਗਾਓ, ਵਾਲ ਸਫੇਦ ਤੋਂ ਕਾਲੇ ਹੋ ਜਾਣਗੇ। ਨੰਬਰ 26, ਰਾਤ ਨੂੰ ਟਾਈਟ ਕੱਪੜੇ ਪਹਿਨ ਕੇ ਨਹੀਂ ਸੌਣਾ ਚਾਹੀਦਾ। ਸਦਾ ਢਿੱਲੇ ਕੱਪੜੇ ਪਹਿਨ ਕੇ ਹੀ ਸੌਣਾ ਚਾਹੀਦਾ ਹੈ। ਟਾਈਟ ਕੱਪੜੇ ਪਹਿਨ ਕੇ ਸੌਣ ਨਾਲ ਪੇਟ ਦਬਿਆ ਹੋਇਆ ਰਹਿੰਦਾ ਹੈ, ਜਿਸ ਨਾਲ ਕਬਜ਼ ਦੀ ਸਮੱਸਿਆ ਰਹਿਣ ਲੱਗਦੀ ਹੈ ਅਤੇ ਸਰੀਰ ਦੇ ਵਿਕਾਸ ਵਿੱਚ ਕਮੀ ਆ ਜਾਂਦੀ ਹੈ। ਨੰਬਰ 27, ਜੇਕਰ ਕਫ ਦੀ ਸਮੱਸਿਆ ਹੈ ਤਾਂ ਖਜੂਰ ਗਰਮ ਪਾਣੀ ਦੇ ਨਾਲ ਲਓ, ਕਫ ਦੀ ਸਮੱਸਿਆ ਦੂਰ ਹੋ ਜਾਵੇਗੀ। ਨੰਬਰ 28, ਸਰੀਰ ਵਿੱਚ ਖੂਨ ਦੀ ਕਮੀ ਹੋਣ 'ਤੇ ਨਿਯਮਤ ਰੂਪ ਵਿੱਚ ਇੱਕ ਗਲਾਸ ਅਨਾਰ ਦਾ ਰਸ ਪੀਓ। ਇਸ ਨਾਲ ਖੂਨ ਦੀ ਕਮੀ ਅਤੇ ਕਮਜ਼ੋਰੀ ਦੂਰ ਹੋ ਜਾਂਦੀ ਹੈ। ਨੰਬਰ 29, ਸਰੀਰ ਨੂੰ ਅੰਦਰ ਤੋਂ ਮਜ਼ਬੂਤ ਬਣਾਉਣ ਲਈ ਅੰਕੁਰਿਤ ਚਨੇ ਅੰਮ੍ਰਿਤ ਦੇ ਸਮਾਨ ਮੰਨੇ ਜਾਂਦੇ ਹਨ।
ਰੋਜ਼ਾਨਾ ਇੱਕ ਮੁੱਠੀ ਅੰਕੁਰਿਤ ਚਨੇ ਖਾਣ ਨਾਲ ਸਰੀਰ ਤਾਕਤਵਰ ਬਣਿਆ ਰਹਿੰਦਾ ਹੈ। ਨੰਬਰ 30, ਨਿਯਮਤ ਰੂਪ ਵਿੱਚ ਕੇਲਾ ਅਤੇ ਦੁੱਧ ਦਾ ਸੇਵਨ ਕਰਨ ਨਾਲ ਸਰੀਰ ਦੀ ਕਮਜ਼ੋਰੀ ਦੂਰ ਹੁੰਦੀ ਹੈ ਅਤੇ ਨਾਲ ਹੀ ਹੱਡੀਆਂ ਵੀ ਮਜ਼ਬੂਤ ਹੁੰਦੀਆਂ ਹਨ। ਨੰਬਰ 31, ਨਿੰਮ ਦੀਆਂ ਪੱਤੀਆਂ ਦਾ ਰਸ ਕੱਢ ਕੇ ਗੁਲਾਬ ਜਲ ਦੇ ਵਿੱਚ ਮਿਲਾ ਕੇ ਰੋਜ਼ਾਨਾ ਰਾਤ ਨੂੰ ਸੌਣ ਤੋਂ ਪਹਿਲਾਂ ਚਿਹਰੇ 'ਤੇ ਲਗਾਓ। ਇਸ ਨਾਲ ਚਿਹਰੇ ਦੇ ਦਾਣੇ ਅਤੇ ਨਿਸ਼ਾਨ ਦੂਰ ਹੋ ਜਾਂਦੇ ਹਨ। ਨੰਬਰ 32, ਜੇਕਰ ਮੂੰਹ ਦੀ ਬਦਬੂ ਤੋਂ ਪਰੇਸ਼ਾਨ ਹੋ ਤਾਂ ਦਾਲਚੀਨੀ ਦਾ ਟੁਕੜਾ ਮੂੰਹ ਵਿੱਚ ਰੱਖ ਲਓ। ਇਸ ਨਾਲ ਮੂੰਹ ਦੀ ਬਦਬੂ ਦੂਰ ਹੋ ਜਾਵੇਗੀ। ਨੰਬਰ 33, ਸਵੇਰੇ ਖਾਲੀ ਪੇਟ 3 ਤੋਂ 4 ਅਖਰੋਟ ਦੀਆਂ ਗਿਰੀਆਂ ਕੱਢ ਕੇ ਕੁਝ ਦਿਨ ਖਾਣ ਨਾਲ ਗੋਡਿਆਂ ਦੇ ਦਰਦ ਦੀ ਸਮੱਸਿਆ ਖਤਮ ਹੋ ਜਾਂਦੀ ਹੈ। ਨੰਬਰ 34, ਜੇਕਰ ਤੁਸੀਂ ਉਲਟੀਆਂ ਤੋਂ ਪਰੇਸ਼ਾਨ ਹੋ ਤਾਂ ਪਿਆਜ਼ ਦੇ ਰਸ ਵਿੱਚ ਨਿੰਬੂ ਦਾ ਰਸ ਮਿਲਾ ਕੇ ਪੀਣ ਨਾਲ ਉਲਟੀ ਆਉਣਾ ਬਿਲਕੁਲ ਬੰਦ ਹੋ ਜਾਂਦੀ ਹੈ। ਨੰਬਰ 35, ਜੇਕਰ ਆਪ ਅਕਸਰ ਮੂੰਹ ਵਿੱਚ ਛਾਲੇ ਹੋਣ ਦੀ ਸ਼ਿਕਾਇਤ ਰਹਿੰਦੀ ਹੈ ਤਾਂ ਰੋਜ਼ਾਨਾ ਖਾਣਾ ਖਾਣ ਤੋਂ ਬਾਅਦ ਗੁੜ ਚੂਸਣਾ ਨਾ ਭੁੱਲੋ। ਇਸ ਨਾਲ ਮੂੰਹ ਦੇ ਛਾਲੇ ਖਤਮ ਹੋ ਜਾਣਗੇ। ਨੰਬਰ 36, ਬਵਾਸੀਰ ਤੋਂ ਛੁਟਕਾਰਾ ਪਾਉਣ ਲਈ ਸਵੇਰੇ ਖਾਲੀ ਪੇਟ 2 ਆਲੂ ਬੁਖਾਰੇ ਖਾਓ। ਨੰਬਰ 37, ਜੇਕਰ ਤੁਹਾਨੂੰ ਗੁੱਸਾ ਬਹੁਤ ਜ਼ਿਆਦਾ ਆਉਂਦਾ ਹੈ ਤਾਂ ਰੋਜ਼ਾਨਾ ਸਵੇਰੇ ਕਾਲੇ ਆਂਵਲੇ ਦਾ ਇੱਕ ਪੀਸ ਮੁਰੱਬੇ ਦਾ ਖਾਓ ਅਤੇ ਸ਼ਾਮ ਨੂੰ ਇੱਕ ਚਮਚ ਗੁਲਕੰਦ ਖਾ ਕੇ ਉੱਪਰ ਦੀ ਦੁੱਧ ਪੀ ਲਓ। ਇਸ ਨਾਲ ਬਹੁਤ ਜਲਦ ਤੁਹਾਨੂੰ ਗੁੱਸਾ ਆਉਣਾ ਬੰਦ ਹੋ ਜਾਵੇਗਾ। ਨੰਬਰ 38, ਸਵੇਰੇ ਖਾਲੀ ਪੇਟ ਭਿੱਜੇ ਹੋਏ ਛੋਲੇ ਖਾਣ ਨਾਲ ਵਜ਼ਨ ਤੇਜ਼ੀ ਨਾਲ ਵੱਧਦਾ ਹੈ। ਨੰਬਰ 39, ਜੇਕਰ ਤੁਹਾਡੇ ਬੁੱਲ੍ਹਾਂ ਦਾ ਰੰਗ ਗੂੜ੍ਹਾ ਲਾਲ ਨਜ਼ਰ ਆਉਂਦਾ ਹੈ ਤਾਂ ਇਹ ਤੁਹਾਡੀ ਸਿਹਤ ਲਈ ਬਹੁਤ ਖਤਰਨਾਕ ਹੈ। ਅਜਿਹੇ ਬੁੱਲ੍ਹਾਂ ਦਾ ਮਤਲਬ ਹੈ ਕਿ ਤੁਹਾਨੂੰ ਲੀਵਰ ਦੀ ਕਮਜ਼ੋਰੀ ਹੋ ਸਕਦੀ ਹੈ। ਨੰਬਰ 40, ਜੇਕਰ ਤੁਹਾਨੂੰ ਦਸਤ ਦੀ ਸਮੱਸਿਆ ਹੈ ਤਾਂ ਦੁੱਧ ਤੋਂ ਬਣੀ ਹੋਈ ਚੀਜ਼ਾਂ ਦਾ ਸੇਵਨ ਬਿਲਕੁਲ ਵੀ ਨਾ ਕਰੋ। ਇਹ ਵੀਡੀਓ ਆਮ ਜਾਣਕਾਰੀ 'ਤੇ ਆਧਾਰਿਤ ਹੈ। ਜੇਕਰ ਤੁਹਾਨੂੰ ਕੋਈ ਵੀ ਬਿਮਾਰੀ ਹੈ ਤਾਂ ਤੁਸੀਂ ਆਪਣੇ ਡਾਕਟਰ ਦੀ ਸਲਾਹ ਲਓ ਅਤੇ ਇਹਨਾਂ ਨਿਯਮਾਂ ਦੀ ਪਾਲਣਾ ਕਰੋ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ, ਜਿਸ ਦੇ ਨਾਲ ਹੀ ਇਸ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਿਓ। ਬੋਲਣ ਲਿਖਣ ਵਿੱਚ ਬਹੁਤ ਸਾਰੀਆਂ ਗਲਤੀਆਂ ਹੋ ਜਾਂਦੀਆਂ ਹਨ, ਇਸ ਲਈ ਮਾਫ ਕਰਨਾ। ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।